ਹਿੰਦੂ ਸੰਗਠਨਾਂ ਵੱਲੋਂ ਬਟਾਲਾ ਰੋਡ ਤੇ ਸਥਿਤ ਸ਼ਿਵ ਸੈਨਾ ਰਘੁਵੰਸ਼ੀ ਦੇ ਸ਼ਾਖਾ ਦਫ਼ਤਰ ਵਿਖੇ ਅਮਰ ਸ਼ਹੀਦ ਸੁਧੀਰ ਸੂਰੀ ਦਾ ਬਲੀਦਾਨ ਦਿਵਸ ਮਨਾਇਆ ਗਿਆ। ਇਸ ਸਮਾਗਮ ਵਿੱਚ ਸ਼ਿਵ ਸੈਨਾ ਭਾਰਤੀ ਦੇ ਰਾਸ਼ਟਰੀ ਮੁਖੀ ਅਜੇ ਸੇਠ, ਸ਼ਿਵ ਸੈਨਾ ਦੇ ਰਾਸ਼ਟਰੀ ਮੁਖੀ ਰਘੁਵੰਸ਼ੀ ਰੋਹਿਤ ਤ੍ਰਿਪਾਠੀ, ਹਿੰਦੂ ਸੁਰੱਖਿਆ ਸੇਨਾ ਦੇ ਰਾਸ਼ਟਰੀ ਮੁਖੀ ਸਲਿਲ ਸ਼ਰਮਾ, ਸ਼ਿਵ ਸੈਨਾ ਦੇ ਟਕਸਾਲੀ ਤੇ ਰਾਸ਼ਟਰੀ ਜਨਰਲ ਸਕੱਤਰ ਜਿਮੀ ਮਹਾਜਨ, ਹਰੀਸ਼ ਪੰਡਿਤ, ਸ਼ਿਵ ਸੈਨਾ ਦੇ ਧਰਮ ਪ੍ਰਚਾਰਕ ਆਜ਼ਾਦ ਗਣੇਸ਼ ਕੁਮਾਰ, ਹਿੰਦੂ ਸੰਗਠਨਾਂ ਦੇ ਆਗੂਆਂ ਨੇ ਅਮਰ ਸ਼ਹੀਦ ਸੁਧੀਰ ਸੂਰੀ ਨੂੰ ਮੱਥਾ ਟੇਕ ਕੇ, ਤਿਲਕ ਲਗਾ ਕੇ ਸ਼ਰਧਾਂਜਲੀ ਭੇਟ ਕੀਤੀ ਅਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਸਾਰਿਆਂ ਨੇ 2 ਮਿੰਟ ਦਾ ਮੌਨ ਧਾਰਿਆ ਅਤੇ ਗਾਇਤਰੀ ਮੰਤਰ ਦਾ ਜਾਪ ਕੀਤਾ। ਸਾਰੇ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਸਾਂਝੇ ਤੌਰ ਤੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਅਮਰ ਸ਼ਹੀਦ ਸੁਧੀਰ ਸੂਰੀ ਦੀ ਸ਼ਹਾਦਤ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ।
ਅੱਜ ਅਸੀਂ ਸ਼ਿਵ ਸੈਨਾ ਰਘੁਵੰਸ਼ੀ ਦੇ ਸ਼ਾਖਾ ਕਾਰਿਆਲੇ ਵਿੱਚ ਅਮਰ ਸ਼ਹੀਦ ਸੁਧੀਰ ਸੂਰੀ ਜੀ ਨੂੰ ਮੱਥੇ ਤੇ ਤਿਲਕ ਲਗਾ ਕੇ ਸ਼ਰਧਾ ਸੁਮਨ ਅਰਪਿਤ ਕੀਤੇ ਨੇ। ਤੇ ਸੋ ਮੇਰੀ ਅਪੀਲ ਹੈ ਪੂਰੇ ਪੰਜਾਬ ਵਾਸੀਆਂ ਨੂੰ ਔਰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਿ ਸਾਨੂੰ ਮਜਬੂਰ ਨਾ ਕਰਨ ਕਿ ਅਸੀਂ ਸ਼ਾਂਤੀ ਪ੍ਰਿਯ ਲੋਕ ਹਾਂ। ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਆਉਣ, ਕਿਉਂਕਿ ਅਸੀਂ ਆਤੰਕਵਾਦ ਦੇ ਖਿਲਾਫ ਆਵਾਜ਼ ਉਠਾਉਂਦੇ ਹਾਂ। ਇਹੀਓ ਕੰਮ ਸੁਧੀਰ ਸੂਰੀ ਜੀ ਕਰਦੇ ਸੀ, ਉਹ ਆਤੰਕਵਾਦ ਦੇ ਖਿਲਾਫ ਬੋਲਦੇ ਸੀ ਤੇ ਕੁਝ ਖਾਲਿਸਤਾਨੀ ਸਮਰਥਕ ਉਹਨਾਂ ਦੇ ਦੁਸ਼ਮਣ ਬਣ ਬੈਠੇ ਸੀ।
ਅੱਜ ਆਪਾਂ ਸਾਰੇ ਸ਼ਿਵ ਸੈਨਿਕ ਇਕੱਠੇ ਹੋ ਕੇ ਸ੍ਰੀ ਸਵਰਗੀ ਸ਼ਹੀਦ ਸੁਧੀਰ ਕੁਮਾਰ ਸੂਰੀ ਜੀ ਦਾ ਸ਼ਰਧਾਂਜਲੀ ਆਪਾਂ ਦਿੱਤਾ ਸਾਰੇ ਇਕੱਠੇ ਹੋ ਕੇ। ਦੁਰਗਿਆਣਾ ਤੀਰਥ ਦੇ ਵਿੱਚ ਉੱਥੇ ਅਜੇ ਸੇਠ ਜੀ ਦੇ ਆਫਿਸ ਦੇ ਵਿੱਚ ਆ ਪ੍ਰੋਗਰਾਮ ਕਰਨ ਦਾ ਸਾਰੇ ਨੇ ਬਣਾਇਆ ਸੀ ਕਿ ਆਪਾਂ ਉੱਥੇ ਪ੍ਰੋਗਰਾਮ ਕਰਾਂਗੇ, ਪਰ ਉੱਥੇ ਪ੍ਰਸ਼ਾਸਨ ਸਾਨੂੰ ਨਹੀਂ ਕਰਨ ਨੂੰ ਦਿੱਤਾ। ਇਸ ਕਰਕੇ ਆਪਾਂ ਇੱਧਰ ਪ੍ਰੋਗਰਾਮ ਕਰਨ ਦਾ ਇੱਕ ਸੋਚਿਆ ਕਿ ਚਲੋ ਕਰੀਏ। ਪਰ ਇਹ ਬਹੁਤ ਦੁਖਦ ਹੈ ਕਿ ਆਪਾਂ ਇੱਕ ਸਨਾਤਨੀ ਭਾਰਤ ਦੇ ਵਿੱਚ ਰਹਿਣ ਵਾਲੇ ਪੰਜਾਬ 'ਚ ਜੇ ਆਪਣੇ ਹਿੰਦੂ ਲੀਡਰ ਸ਼ਹੀਦ ਸੁਧੀਰ ਕੁਮਾਰ ਸੂਰੀ ਜੀ ਦਾ ਸ਼ਰਧਾਂਜਲੀ ਜੇ ਦੇਣ ਦਾ ਕੋਸ਼ਿਸ਼ ਕਰਦੇ ਤੇ ਉਹ ਵੀ ਨਹੀਂ ਦੇਣ ਦਿੰਦਾ ਪ੍ਰਸ਼ਾਸਨ ਤੇ ਸਰਕਾਰ।
ਅੱਜ ਅਸੀਂ ਸਵਰਗੀ ਸ਼ਹੀਦ ਸ਼੍ਰੀ ਸੁਧੀਰ ਕੁਮਾਰ ਸੂਰੀ ਜੀ ਦੀ ਤੀਸਰੀ ਪੁੰਨਿਆ ਤਿਥੀ ਮਨਾ ਰਹੇ ਹਾਂ ਔਰ ਮੈਂ ਅੱਜ ਬਹੁਤ ਹੀ ਹੈਰਾਨ ਹੋਇਆ ਇਸ ਗੱਲ ਤੋਂ ਕਿ ਸੁਧੀਰ ਕੁਮਾਰ ਸੂਰੀ ਜੀ ਕੋਈ ਆਤੰਕਵਾਦੀ ਹੈਗੇ ਸੀ? ਦੇਖੋ, ਪ੍ਰਸ਼ਾਸਨ ਨੇ ਅੱਜ ਉੱਥੇ ਸ਼੍ਰੀ ਦੁਰਗਿਆਣਾ ਤੀਰਥ ਉਹਨਾਂ ਦੀ ਬਰਸੀ ਮਨਾਉਣ ਦਾ ਉੱਥੇ ਪ੍ਰੋਗਰਾਮ ਬਣਾਇਆ ਸੀਗਾ ਵੀ ਸ਼ਰਧਾਂਜਲੀ ਸਮਾਰੋਹ ਰੱਖਿਆ ਜਾਣਾ ਅਜੇ ਸੇਠ ਜੀ ਦੀ ਅਗਵਾਈ ਦੇ ਵਿੱਚ। ਉੱਥੇ ਜਾ ਕੇ ਚੌਂਕੀ ਇੰਚਾਰਜ ਸਾਹਿਬ ਜਾ ਕੇ ਕੰਮ ਬੰਦ ਕਰਾ, ਨਹੀਂ ਜੀ, ਉੱਥੇ ਤੁਸੀਂ ਸ਼ਰਧਾਂਜਲੀ ਨਹੀਂ ਦੇਣੀ। ਬੰਦਾ ਪੁੱਛੇ ਕੀ ਗੱਲ, ਸਾਡਾ ਹਿੰਦੂ ਨੇਤਾ ਸੀ।